ਸੋਹੀ ਸਾਹਿਬ, ਭੂਤ ਅੰਕਲ ਦਾ ਗ੍ਰੇਟ ਦੇ ਵਿੱਚ ਕਹਿੰਦੇ ਕਿ ਹਰੇਕ ਦੇ ਵੱਲੋਂ ਆਪੋ ਆਪਣੇ ਹਿਸਾਬ ਦੇ ਨਾਲ ਕੁਝ ਡਿਫਰੈਂਟ ਕੀਤਾ ਗਿਆ, ਤੁਹਾਨੂੰ ਕਿਹੜਾ ਕਿਰਦਾਰ ਮਿਲਿਆ ਤੇ ਉਹਦੇ ਵਿੱਚ ਕੀ ਚੰਗਾ ਲੱਗਾ?
ਕਿਰਦਾਰ ਚੰਗਾ ਲੱਗਦਾ ਤਾਂ ਮੈਂ ਪਹਿਲਾਂ ਹੀ ਕਿਰਦਾਰ ਕਰਦਾ ਉਹਦੇ 'ਚ ਕੋਈ ਬਹੁਤ ਜ਼ਿਆਦਾ ਵੇਰੀਏਸ਼ਨ, ਬਹੁਤ ਜ਼ਿਆਦਾ ਖੇਡਣ ਵਾਲੀ ਗੱਲ, ਬੜਾ ਉਹ ਮੇਰੇ ਬਾਰੇ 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 ਨਾਰਮਲ ਗੱਲ ਸੀ।
ਜਿਸ ਵੇਲੇ ਅਸੀਂ ਚਾਰ ਚਾਰ ਦੇਸੀ ਬਣਾਈ ਸੀ, ਉਸ ਵਕਤ ਹਾਲਾਤ ਐਸੇ ਹੈ ਸਰ, ਪੰਜਾਬੀ ਇੰਡਸਟਰੀ 'ਚ ਥੋੜਾ ਜਿਹਾ ਥੋੜ ਸੀ, ਲੇਕਿਨ ਅੱਜ ਇਤਨੇ ਅੱਛੇ ਅੱਛੇ ਆਰਟਿਸਟ ਆ ਗਏ ਨੇ, ਐਵੇਂ ਹੋਏ, ਜਿਤਨੇ ਵੀ ਅੱਛੇ ਅੱਛੇ ਜਿਹੜੇ ਆਏ ਯੰਗਸਟਰ ਹਿੰਦੁਸਤਾਨ ਦੇ, ਇਹ ਨਾ ਲੋਕਾਂ ਨੇ ਫਿਲਮਾਂ ਬਣਾਈਆਂ, ਅਲੱਗ ਅਲੱਗ ਵੀ ਬਹੁਤ ਅੱਛਾ ਹੋਇਆ, ਹਿੰਦੁਸਤਾਨ 'ਚ ਵੀ ਬਿਜ਼ਨਸ ਚੰਗਾ ਹੋਇਆ।
ਸਰ, ਸਵਾਲ ਪਹਿਲਾ ਇਹ ਹੈ ਕਿ ਭੂਤ ਅੰਕਲ ਜੀ ਤੁਸੀਂ ਗ੍ਰੇਟ ਮੂਵੀ ਆ ਰਹੀ ਹੈ, ਨਾਲ ਦੀ ਨਾਲ ਹੀ ਜਦੋਂ ਅਸੀਂ ਟ੍ਰੇਲਰ ਦੇਖਦੇ ਹਾਂ ਮੂਵੀ ਦਾ ਤਾਂ ਸ਼ਬਦ ਚੱਲਦੇ ਪਏ ਆ ਭੂਤ ਤੇ ਨਾਲ ਦੀ ਨਾਲ ਧਰਮ ਦਾ ਮੁੱਦਾ, ਕਿਵੇਂ ਰਿਲੇਟ ਕੀਤਾ ਗਿਆ?
ਦਾ ਧਰਮ ਜੋੜਦਾ। ਸੋ ਸਿੱਖ ਪਰਿਵਾਰ ਦੀ ਕਹਾਣੀ ਔਰ ਜਦੋਂ ਉਸ ਟੁੱਟੇ ਹੋਏ ਪਰਿਵਾਰ ਜੋੜੂਗਾ ਤਾਂ ਧਰਮ ਹੀ ਜੋੜੂਗਾ। ਸੋ ਇਸ ਕਰਕੇ ਉਹ ਹੈ ਸ਼ਬਦ ਜ਼ਰੂਰੀ ਵੀ ਸੀ ਤੇ ਗਾਇਆ ਵੀ ਬਹੁਤ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z news, ਮੈਂ ਹਾਂ ਨਰਿੰਦਰ ਸਿੰਘ ਕਲੇਰ। Punjab ਦੇ ਵਿੱਚ ਪੰਜਾਬੀ ਸਿਨੇਮਾ ਦੇ ਵਿੱਚ ਇੱਕ ਤੋਂ ਬਾਅਦ ਇੱਕ ਅਜਿਹੀਆਂ ਕਈ ਫਿਲਮਾਂ ਦੇ ਵਿੱਚੋਂ ਇੱਕ ਅਜਿਹੀ ਫਿਲਮ ਆ ਰਹੀ ਹੈ ਜਿਹੜੀ ਕਿ ਆਪਣੇ ਆਪ ਦੇ ਵਿੱਚ ਬੜਾ ਸਸਪੈਂਸ ਕ੍ਰੀਏਟ ਕਰਦੀ ਪਈ ਹੈ। ਉਹ ਹੈਗੀ ਆ ਭੂਤ ਜੀ,
ਭੂਤ ਅੰਕਲ ਤੁਸੀਂ ਗ੍ਰੇਟ ਹੋ।
ਭੂਤ ਅੰਕਲ ਜੀ ਤੁਸੀਂ ਗ੍ਰੇਟ ਹੋ। ਇਸ ਦੇ ਵਿੱਚ ਕੀ ਖਾਸ ਹੋਵੇਗਾ? ਸਾਡੇ ਨਾਲ ਮੌਜੂਦ ਨੇ ਪੰਜਾਬੀ ਇੰਡਸਟਰੀ ਦੇ ਬੜੇ ਹੀ ਕੱਦਾਵਰ ਕਿਰਦਾਰ ਜਿਹੜੇ ਨਿਭਾਉਂਦੇ ਨੇ, ਉਸ ਕਿਰਦਾਰ ਦੇ ਵਿੱਚ ਅਜਿਹੀ ਜਾਨ ਪਾ ਦਿੰਦੇ ਆ ਕਿ ਕੋਈ ਵੀ ਮੂਵੀ ਹੋਵੇ ਉਹ ਆਪਣੇ ਆਪ ਦੇ ਵਿੱਚ ਹਿੱਟ ਹੋ ਜਾਂਦੀ ਹੈ। ਸਾਡੇ ਨਾਲ ਮੌਜੂਦ ਨੇ ਸਰਦਾਰ ਸੋਹੀ ਜੀ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਭ ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਲਗਾਤਾਰ Punjab ਦੇ ਵਿੱਚ ਜੋ ਮੂਵੀਜ਼ ਆਉਂਦੀਆਂ ਪਈਆਂ ਨੇ, ਕਿਤੇ ਨਾ ਕਿਤੇ ਗੈਂਗਸਟਰਵਾਦ ਨੂੰ ਲੈ ਕੇ ਜਾਂ ਕਾਮੇਡੀ ਮੂਵੀਜ਼ ਆ ਰਹੀਆਂ ਸਨ, ਇੱਕ ਡਿਫਰੈਂਟ ਪੈਟਰਨ ਤੇ ਮੂਵੀ, ਉਹ ਵੀ ਭੂਤ ਅੰਕਲ ਜੀ ਤੁਸੀਂ ਗ੍ਰੇਟ ਹੋ, ਕੀ ਸੋਚ ਲੈ ਕੇ ਆ ਰਹੀ ਹੈ?
ਅੱਛੀ ਹੈ ਸੋਚ ਜਿਹੜੀ। ਬੋਕਾਡੀਆ ਸਾਹਿਬ ਬਹੁਤ ਧੁਰੰਧਰ ਬੰਦੇ ਆ ਬਾਲੀਵੁੱਡ ਦੇ, ਮਲਟੀ ਸਟਾਰ ਫਿਲਮਾਂ ਬਣਾਈਆਂ ਨੇ। ਇੱਕ ਫਿਲਮ 'ਚ ਚਾਰ ਚਾਰ ਹੀਰੋ, ਦੋ ਦੋ ਤਿੰਨ ਤਿੰਨ ਵਿਲਨ, ਹੀਰੋਇਨਾਂ, ਉਹ ਵੱਡੇ ਵੱਡੇ ਫਰੇਮ, ਸੋ ਉਹ ਉਹਨਾਂ ਤੋਂ ਵੱਧ ਅਸੀਂ ਕੀ ਜਾਣਦੇ ਹਾਂ, ਉਹਨਾਂ ਨੂੰ ਹਰ ਨਬਜ਼ ਪਤਾ ਹੁੰਦਾ। ਹਾਂ, ਪੰਜਾਬੀ ਸਿਨੇਮਾ, ਪੰਜਾਬੀ ਜਿਹੜੀ ਲੈਂਗੁਏਜ ਫਿਲਮ ਹੁੰਦੀ ਹੈ, ਇਹਦਾ ਅਲੱਗ ਕਲਚਰ ਹੁੰਦਾ ਹੈ, ਅਲੱਗ ਸੋਚ ਵਾਲੇ ਬੰਦੇ ਅੰਦਰ ਜਾਂਦੇ ਹੈ। ਜਦੋਂ ਹਿੰਦੀ ਸਿਨੇਮਾ ਛੱਡ ਕੇ ਪੰਜਾਬੀ ਦੇਖਣ ਵਾਸਤੇ ਆਉਂਦੇ ਹੈ ਤਾਂ ਉਹਨਾਂ ਨੂੰ ਪੰਜਾਬੀਅਤ ਦੀ ਝਲਕ ਵਿੱਚੋਂ ਆਉਣੀ ਚਾਹੀਦੀ ਹੁੰਦੀ ਹੈ, ਅਤੇ ਇਹ ਅਲੱਗ ਫਿਲਮ ਹੈ, ਇਹ ਪੰਜਾਬੀ ਸਿਨੇਮੇ ਵਾਸਤੇ ਅਲੱਗ ਰੰਗ ਵਧੀਆ ਗੱਲ ਹੈ, ਕਿਉਂਕਿ ਇੱਕ ਤਰ੍ਹਾਂ ਦਾ ਸਿਨੇਮਾ ਦੇਖ ਦੇਖ ਕੇ ਦਰਸ਼ਕ ਵੀ ਉਕਤਾਏ ਪਏ ਹੁੰਦੇ ਨੇ, ਅਲੱਗ ਕੁਛ ਆਏਗਾ ਤਾਂ ਅੱਛਾ ਲੱਗੂਗਾ।
ਹੂੰ ਦੇਖੋ ਜੀ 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 ਹੂੰ
ਮੇਰੇ ਖਿਆਲ 'ਚ ਫਿਲਮ ਲਾਜ਼ਮੀ ਹੈ। ਰਾਜ ਬੱਬਰ ਸਾਹਿਬ ਆਏ, ਜਇਆ ਪ੍ਰਦਾ ਹੀਰੋਇਨ ਹੈ, ਸਟਾਰ ਕਾਸਟ ਬਹੁਤ ਲਾਜਵਾਬ ਹੈ, ਘੁੱਗੀ ਭਾਜੀ ਕਮਾਲ ਦੇ ਐਕਟਰ ਨੇ ਔਰ ਕਰਮਜੀਤ ਅਨਮੋਲ ਹੈ।
ਜੀ ਹੂੰ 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 ਅੱਜ ਕੱਲ੍ਹ ਜਿਹੜੇ ਸਿੰਗਰ ਵਾ ਉਹ ਜ਼ਿਆਦਾਤਰ ਦੇਖਿਆ ਗਿਆ ਏ, ਅੱਜ ਕੱਲ੍ਹ ਜਿਹੜੇ ਸਿੰਗਰ ਆ ਜ਼ਿਆਦਾਤਰ ਦੇਖਿਆ ਗਿਆ ਏ ਕਿ ਉਹ ਐਕਟਿੰਗ ਦੇ ਵਿੱਚ ਆ ਰਹੇ ਹੈ, ਪਰ ਜਦੋਂ ਤੁਸੀਂ ਐਕਟਿੰਗ ਕਰਦੇ ਹੋ ਤਾਂ ਜਿਹੜਾ ਤੁਹਾਡਾ ਕਿਰਦਾਰ ਹੁੰਦਾ ਉਹਦੇ ਵਿੱਚ ਅੱਖਾਂ ਬਹੁਤ ਬੋਲਦੀਆਂ ਹੁੰਦੀਆਂ ਵਾ। ਕੀ ਤੁਸੀਂ ਮੰਨਦੇ ਹੋ ਕਿ ਜੋ ਅੱਜ ਕੱਲ੍ਹ ਦੇ ਵਿੱਚ ਨੋ ਡਾਊਟ ਕਿ ਹਰੇਕ ਨੂੰ ਅੱਗੇ ਵਧਣ ਦਾ ਮੌਕਾ ਮਿਲਣਾ ਚਾਹੀਦਾ ਏ, ਪਰ ਸਿੱਖਣਾ ਬਹੁਤ ਜ਼ਰੂਰੀ ਹੁੰਦਾ?
ਹਾਂ, ਉਹ ਕੁਛ ਕੁ ਲੱਕੀ ਜਿਵੇਂ ਫਿਲਮਾਂ ਦੇ ਜਿਹੜੇ ਹੀਰੋ ਬਾਪੂ ਪ੍ਰੋਡਿਊਸਰ ਹੁੰਦਾ ਹੈ ਜਾਂ ਐਕਟਰ ਹੁੰਦਾ ਹੈ, ਵੱਡੇ ਸਟਾਰ ਦੇ ਪੁੱਤ ਹੁੰਦੇ ਨੇ, ਉਹ ਸੈੱਟ 'ਤੇ ਹੀ ਸਿੱਖਦੇ ਨੇ। ਕੁਛ ਤਾਂ ਘਰ 'ਚ ਹੀ ਸਿੱਖੇ ਹੁੰਦੇ ਨੇ ਪਹਿਲਾਂ ਦੇ ਮਾਹੌਲ ਨਾਲ, ਕੁਛ ਜਾ ਕੇ ਸੈੱਟ 'ਤੇ ਇੱਕ ਦੋ ਫਿਲਮਾਂ ਕੀਤੀਆਂ, ਉਹ ਇਨ ਆਊਟਸ ਦੇ ਕੀ ਹੁੰਦੇ ਨੇ, ਕਿਵੇਂ ਕੈਮਰਾ ਫੇਸਿੰਗ ਜਾਂ ਉਹ ਕੌਨਫੀਡੈਂਸ ਲੈਵਲ ਤਾਂ ਉਹਨਾਂ ਦਾ ਆਲਰੇਡੀ ਹੁੰਦਾ।
ਜੀ
ਉਹ ਆਪਣੇ ਫਾਦਰ ਦੇ ਨਾਲ ਜਾਂ ਮਦਰ ਦੇ ਨਾਲ ਉਹ ਸੈੱਟ 'ਤੇ ਵਿਜ਼ਿਟ ਬਚਪਨ ਤੋਂ ਹੀ ਕਰਦੇ ਰਹਿੰਦੇ, ਉਹਨਾਂ ਨੂੰ ਉਹ ਮਾਹੌਲ ਅਟਪਟਾ ਨਹੀਂ ਲੱਗਦਾ। ਸਾਡੇ ਵਰਗੇ ਨਵੇਂ ਪਹਿਲੀ ਵਾਰੀ ਜਾ ਕੇ ਅਮਰੀਸ਼ ਪੁਰੀ ਸਾਹਮਣੇ ਖੜ੍ਹਾ ਹੋਇਆ ਸੀ ਤਾਂ ਹਲਕੀ ਜਿਹੀ ਘਬਰਾਹਟ ਸੀ, ਹਲਕੀ ਜਿਹੀ ਹਲਕੀ ਜਿਹੀ, ਉਹ ਸਿਰਫ ਪਹਿਲੀ ਲਾਈਨ ਬੋਲਣ ਤੱਕ।
ਜੀ
ਜਦੋਂ ਪਤਾ ਲੱਗਿਆ ਉਹ ਚਲੋ ਉਹ ਵੀ ਥੀਏਟਰ ਵਾਲੇ ਸੀਗੇ, ਉਹ ਦੱਸਤਾ ਹੋਣਾ ਕਿ ਇਹ ਮੁੰਡਾ ਥੀਏਟਰ ਤੋਂ ਹੈ, ਮੇਰੇ ਨਾਲ ਬੜਾ ਛੇਤੀ ਰਮ ਗਏ ਸੀ ਅਤੇ ਚੰਗਾ ਹੋਇਆ ਸੀ ਕੰਮ। ਸੋ ਸਿਨੇਮੇ 'ਚ ਜਿਹੜਾ ਐਕਟਰ ਦਾ ਕੰਮ ਹੁੰਦਾ ਉਹ ਇਹ ਹੈ ਕਿ ਜੋ ਕਿਰਦਾਰ ਤੁਹਾਨੂੰ ਛੋਟਾ ਵੱਡਾ ਜੈਸਾ ਵੀ ਮਿਲ ਗਿਆ, ਉਹਦੇ ਆਸ-ਪਾਸ ਦਾ ਮਾਹੌਲ ਸਮਝ ਕੇ ਤੁਸੀਂ ਉਹ ਬਸ ਪਿਆਰ ਨਾਲ ਖੇਡ ਜਾਓ। ਮੈਂ ਵੀ ਆਹੀ ਕੁਛ ਕੀਤਾ ਇਹਦੇ 'ਚ।
ਜੀ
ਰਾਜ ਬੱਬਰ ਭਾਈ ਸਾਹਿਬ ਮੇਰੇ ਯਾਦ ਹੈ, ਜਦੋਂ ਮੇਰੇ ਵਾਲਾ ਸੀਨ ਹੋ ਰਿਹਾ ਸੀ, ਸਾਹਮਣੇ ਖੜ੍ਹ ਕੇ ਮੈਨੂੰ ਬੜਾ ਮਾਈਨਿਊਟਲੀ ਵਾਚ ਕਰ ਰਹੇ ਸੀ, ਇੱਦਾਂ ਹੀ ਦੇਖੀ ਜਾਣਾ।
ਹੂੰ ਹੂੰ
ਮੈਨੂੰ ਅੰਦਰੋਂ ਥੋੜ੍ਹੀ ਘਬਰਾਹਟ ਹੋਈ, ਮੈਂ ਕਿਹਾ ਯਾਰ ਬਾਅਦ 'ਚ ਇਹ ਨਾ ਕਹਿਣ ਵੀ ਸੋਹੀ ਤੂੰ ਇਹੋ ਜਿਹੀ ਐਕਟਿੰਗ ਕਰਦਾ, ਕੀ ਕਰੀ ਜਾਂਦਾ। ਪਰ ਤਾਰੀਫ ਕੀਤੀ, ਕਹਿੰਦੇ ਯਾਰ ਤੂੰ ਬੜਾ ਸੋਹਣਾ ਐਕਟਰ, ਬਿਨਾਂ ਬੋਲੇ।
ਹੂੰ
ਇਹ ਜਿਹੜਾ ਸੀ ਉਹ ਸੀਨ ਸੀਗਾ, ਉਹ ਹੋਬੀ ਭਾਜੀ ਦਾ ਸੀਨ ਸੀ ਐਕਚੁਅਲੀ, ਅਤੇ ਅਸੀਂ ਚੁੱਪ ਹੀ ਖੜ੍ਹੇ ਸੀ ਸਾਰੇ ਜ਼ਿਆਦਾ।
ਹੂੰ
ਅਤੇ ਉਹ ਕਹਿੰਦੇ ਯਾਰ ਮੈਂ ਤੈਨੂੰ ਦੇਖ ਰਿਹਾ ਸੀ, ਤੂੰ ਬੜਾ ਸਾਇਲੈਂਟ ਰਿਐਕਸ਼ਨ ਬੜੇ ਪਾਵਰਫੁਲ ਦਿੰਦਾ।
ਹੂੰ
ਮੈਂ ਕਿਹਾ ਭਾਜੀ ਚਲੋ ਉਹ ਤਾਂ ਥੀਏਟਰ ਦੀ ਦੇਣ ਹੈ, ਤੁਹਾਡੇ ਨਾਲ ਹੀ ਸਾਰਾ ਕੁਛ ਕੀਤਾ ਹੋਇਆ। ਅਤੇ ਲੌਂਗ ਦਾ ਲਿਸ਼ਕਾਰਾ ਆਪਾਂ ਇਕੱਠਿਆਂ ਕੀਤੀ ਸੀ। ਉਹ ਰਾਜ ਬੱਬਰ ਸਾਹਿਬ ਨਾਲ ਤਾਂ ਮੇਰਾ ਕੋਈ ਸੀਨ ਹੈ ਵੀ ਨਹੀਂ ਸੀ ਉਹਦੇ, ਓਮਪੁਰੀ ਸਾਹਿਬ ਨਾਲ ਹੀ ਸੀ ਮੇਰਾ ਤਾਂ।
ਜੀ।
ਪਰ ਰਾਜ ਬੱਬਰ ਬਹੁਤ ਸਮਝਦਾਰ ਐਕਟਰ, ਸਿਆਣੇ ਸਿਆਣੇ ਐਕਟਰ। ਜੋ ਹਿੰਦੀ ਸਿਨੇਮਾ 'ਚ ਉਹਨਾਂ ਨੇ ਨਵ- ਜਿਹੜਾ ਗ੍ਰੇ ਸ਼ੇਡ ਵਾਲੇ ਕਰੈਕਟਰ ਆਏ, ਉਹ ਸ਼ੁਰੂਆਤ ਰਾਜ ਬੱਬਰ ਨੇ ਕੀਤੀ ਸੀ।
ਜੀ।
ਹਿੰਦੀ ਸਿਨੇਮਾ 'ਚ ਨੈਗੇਟਿਵ ਹੀਰੋ, ਉਹ ਵੀ ਹੀਰੋ ਹੋਣਾ, ਨੈਗੇਟਿਵ ਰੋਲ ਕਰਨ ਵਾਲਾ, ਧੂਮਾਂ ਪਾਤੀਆਂ ਸੀ ਰਾਜ। ਬਾਕੀ ਤਾਂ ਹੋਰਾਂ ਨੇ ਬਾ- ਬਾਅਦ 'ਚ ਨਕਲਾਂ ਕੀਤੀਆਂ ਨੇ ਰਾਜ ਬੱਬਰ ਦੀਆਂ। ਰਾਜ ਬੱਬਰ ਤੇ ਕਿਹਾ ਕਿਹੜੇ, ਰਾਜ ਬੱਬਰ ਬਹੁਤ ਬਹੁਤ ਪਿਆਰਾ ਐਕਟਰ, ਬਹੁਤ ਹੀ ਪਿਆਰੇ ਇਨਸਾਨ। ਉੱਥੇ ਬੰਬੇ ਵੀ ਜਦੋਂ ਮਰਜ਼ੀ ਫੋਨ ਕਰ ਲਓ, ਆ ਜਾ ਸੋਹੀ, ਬੈਠਦਾ, ਗੱਲਾਂ ਮਾਰਦੇ ਆ। ਉਹ ਮੇਰੇ ਨਾਲ ਚੰਗੀ ਹੈ, ਵਾ- ਵਧੀਆ।
ਸੋਹੀ ਸਾਹਿਬ, ਭੂਤ ਅੰਕਲ ਦਾ ਗ੍ਰੇਟ ਦੇ ਵਿੱਚ ਕਹਿੰਦੇ ਕਿ ਹਰੇਕ ਦੇ ਵੱਲੋਂ ਆਪੋ ਆਪਣੇ ਹਿਸਾਬ ਦੇ ਨਾਲ ਕੁਝ ਡਿਫਰੈਂਟ ਕੀਤਾ ਗਿਆ, ਤੁਹਾਨੂੰ ਕਿਹੜਾ ਕਿਰਦਾਰ ਮਿਲਿਆ ਤੇ ਉਹਦੇ ਵਿੱਚ ਕੀ ਚੰਗਾ ਲੱਗਿਆ?
ਉਹਦੇ 'ਚ ਮ, ਚੰਗਾ ਕਿਰਦਾਰ 'ਚ ਚੰਗਾ ਲੱਗਣਾ ਤਾਂ ਮੈਂ ਪਹਿਲਾਂ ਹੀ ਦੱਸਿਆ ਸੀ ਕਿ ਮੇਰਾ ਕਿਰਦਾਰ ਛੋਟਾ ਜਿਹਾ ਹੈ। ਉਹਦੇ 'ਚ ਕੋਈ ਅ, ਬਹੁਤ ਜ਼ਿਆਦਾ ਵੇਰੀਏਸ਼ਨ, ਬਹੁਤ ਜ਼ਿਆਦਾ ਅ, ਖੇਡਣ ਵਾਲੀ ਗੱਲ, ਬੜਾ ਉਹ ਉਹ ਮੇਰੇ ਬਾ ਮੇਰੇ ਵਾਸਤੇ ਨਾਰਮਲ ਗੱਲ ਸੀਗੀ ਹੈਂ, ਕਿ ਮੈਂ ਅ, ਰਾਜ ਬੱਬਰ ਹੋਰਾਂ ਦਾ ਮੈਂ ਦੋਸਤ ਬਣਿਆ। ਅ, ਸਾਡਾ ਸੀਨ ਇੱਕ ਜਾਂ ਦੋ ਸੀਨ ਉੱਥੇ ਸੀਗੇ, ਅ, ਜਿਹੜਾ ਉਹ ਜਿਹੜੇ ਕਿਲੇ 'ਚ ਸ਼ੂਟਿੰਗ ਕਰਦੇ ਸੀ, ਨਾਂ ਭੁੱਲ ਗਿਆ ਕੀ ਨਾਂ ਸੀ ਉਹ ਜਗ੍ਹਾ ਦਾ। ਫਿਰ ਇਹ ਇੱਕ ਸੀਨ ਰਾਜ ਬੱਬਰ ਸਾਹਿਬ ਨੂੰ ਮੈਂ ਮਿਲਦਾ, ਇੱਕ ਸੀਨ ਅਸੀਂ ਉੱਥੇ ਕੀਤਾ ਅ, ਅਨੰਦਪੁਰ ਸਾਹਿਬ, ਅ, ਜੈਪ੍ਰਦਾ ਨਾਲ ਵੀ ਉੱਥੇ ਸੀਗਾ। ਉਹ ਠੀਕ ਹੈ, ਓਕੇ। ਉਹਨਾਂ ਨੂੰ ਉਹਦੇ ਵਾਸਤੇ ਕੀ ਹੁੰਦਾ ਕੀ ਹੈ, ਡਾਇਰੈਕਟਰ ਨੇ ਬੈਲੈਂਸ ਰੱਖਣਾ ਹੁੰਦਾ ਵੀ ਜੇ ਰਾਜ ਬੱਬਰ ਦਾ ਕੋਈ ਦੋਸਤ ਹੈ, ਉਹ ਇਹ ਨਹੀਂ ਕੋਈ ਨਵਾਂ ਨਵਾਂ ਬੰਦਾ ਜਿਹਨੂੰ ਖੜੇ ਨਹੀਂ ਹੋਣਾ ਆਉਂਦਾ, ਜਿਹਨੂੰ ਐਕਟਿੰਗ ਦੀ ਏ ਬੀ ਸੀ ਡੀ ਨਹੀਂ ਆਉਂਦੀ, ਉਹਨੂੰ ਖੜਾ ਕਦੇ ਨਹੀਂ ਕਰਨਗੇ। ਹਮ, ਉਹਦੇ ਵਾਸਤੇ ਕਹਿੰਦਾ ਵੀ ਐਕਟਰ ਵੀ ਉੱਚੇ ਲੈਵਲ ਦਾ ਹੋਵੇ। ਚਲੋ ਮੈਨੂੰ ਉਹਨਾਂ ਨੇ ਲ- ਉਸ ਲੈਵਲ ਦਾ ਐਕਟਰ ਸਮਝ ਕੇ ਰੋਲ ਬੇਸ਼ੱਕ ਛੋਟਾ ਦਿੱਤਾ। ਤੇ ਸਾਡੇ ਹੁਣ ਬੜੇ ਸੋਹਣੇ ਅ, ਤਾਲੁਕਾਤ, ਸੋਹਣਾ ਰਿਸ਼ਤਾ ਬਣ ਗਿਆ। ਉਹ ਇਨ ਫਿਊਚਰ ਕਰਾਂਗੇ, ਵਧੀਆ ਕੰਮ ਹੈ। ਇਹ ਫਿਲਮ ਲੋਕਾਂ ਨੂੰ ਜਿੱਥੇ ਐਂਟਰਟੇਨ ਕਰਨ ਵਾਲੀ ਗੱਲ ਹੈ, ਲਾਜ਼ਮੀ ਹੈ। ਇਹ ਅ, ਜਿਹੜੀ ਅਮ, ਭੂਤਾਂ ਪ੍ਰੇਤਾਂ ਦੇ ਫਿਲਮ ਬਣਾਉਣੀ, ਉਹ ਵੀ ਕਾਮਿਕ ਟੱਚ ਦੇ ਕੇ, ਉਹ ਇਹ, ਮਾਸਟਰ ਬੰਦੇ ਆ, ਬਹੁਤ ਸੋਹਣੀਆਂ ਫਿਲਮਾਂ ਬਣਾਈਆਂ ਨੇ। ਉਹ ਲਾਜ਼ਮੀ ਹੈ, ਉਹ ਅ, ਪੰਜਾਬੀ ਸਿਨੇਮਾ ਨੂੰ, ਪੰਜਾਬੀ ਦਰਸ਼ਕਾਂ ਨੂੰ ਵਧੀਆ ਫਿਲਮ ਨੂੰ ਦੇਖਣ।
ਹਾਂ, ਸੋ ਇਹ ਸਾਡੇ ਸਾ- ਨਾਲ ਸਨ ਸਰਦਾਰ ਸੋਹੀ ਜੀ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਕਿਰਦਾਰ ਜਿਹੜਾ ਹੁੰਦਾ ਹੈ ਉਹ ਅਸਲ ਦੇ ਵਿੱਚ ਹੀ ਫਿਲਮ ਨੂੰ ਜਾਨ ਪਾਉਂਦਾ ਹੈ, ਫਿਲਮ ਕੋਈ ਵੀ ਹੋਵੇ। ਪਰ ਦੂਸਰੇ ਪਾਸੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਭੂਤ ਅੰਕਲ ਜੀ ਤੁਸੀਂ ਗ੍ਰੇਟ ਹੋ ਫਿਲਮ ਆ ਰਹੀ ਹੈ, ਕਿਸ ਤਰ੍ਹਾਂ ਦੀ ਲੱਗੇਗੀ? ਤੁਸੀਂ ਵੀ ਇੱਕ ਵਾਰ ਫਿਲਮ ਦੇਖ ਕੇ ਜ਼ਰੂਰ ਆਪਣਾ ਜੋ ਸੁਝਾਅ ਹੋਣਗੇ, ਰਾਏ ਹੋਣਗੇ, ਕਮੈਂਟ ਜ਼ਰੂਰ ਕਰਦੇ ਰਹੋ। ਧੰਨਵਾਦ। ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਲਗਾਤਾਰ ਇੱਕ ਤੋਂ ਬਾਅਦ ਇੱਕ ਅਜਿਹੀਆਂ ਫਿਲਮਾਂ ਆਉਂਦੀਆਂ ਪਈਆਂ ਨੇ ਜਿਸ ਨੂੰ ਦੇਖ ਕੇ ਕਈ ਵਾਰ ਦਰਸ਼ਕ ਇਹ ਸੋਚਣ ਲੱਗ ਪੈਂਦੇ ਹੈ ਕਿ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਕਾਮੇਡੀ ਤੋਂ ਬਿਨਾਂ ਜਾਂ ਗੈਂਗਸਟਰਵਾਦ ਤੋਂ ਬਿਨਾਂ ਕੁਝ ਨਵਾਂ ਕੀ ਆ ਰਿਹਾ ਹੈ। ਤੇ ਅਜਿਹੀ ਹੀ ਫਿਲਮ ਸ਼ੁੱਕਰਵਾਰ ਨੂੰ ਰਿਲੀਜ਼ ਹੋਣ ਜਾ ਰਹੀ ਹੈ ਭੂਤ ਅੰਕਲ ਜੀ ਤੁਸੀਂ ਗ੍ਰੇਟ ਹੋ, ਤੇ ਉਸ ਕਿਰਦਾਰ ਦੇ ਵਿੱਚ ਸਾਰੇ ਲੋਕ ਬੜੀ ਬੇਤਾਬੀ ਦੇ ਨਾਲ ਇੰਤਜ਼ਾਰ ਕਰਦੇ ਪਏ ਆ। ਸਾਡੇ ਨਾਲ ਮੌਜੂਦ ਨੇ ਹੌਬੀ ਧਾਲੀਵਾਲ ਜੀ, ਜਿਨ੍ਹਾਂ ਦੀ ਅਦਾਕਾਰੀ, ਜਿਨ੍ਹਾਂ ਦਾ ਜਿਹੜਾ ਦਿੱਖ ਹੈ, ਉਹ ਆਪਣੇ ਆਪ ਦੇ ਵਿੱਚ ਹੀ ਦੱਸ ਦਿੰਦੀ ਹੈ ਕਿ ਇਹ ਫਿਲਮ ਕਿਸ ਤਰ੍ਹਾਂ ਦੀ ਹੋਵੇਗੀ। ਤੇ ਨਾਲ ਦੀ ਨਾਲ ਹੀ ਸਵਾਗਤ ਕਰ ਰਹੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਐਸ ਐਨ ਜ਼ੈਡ ਦੇਖਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਸਾਰਾ ਸਤਿਕਾਰ।
ਸਰ, ਸਵਾਲ ਪਹਿਲਾ ਇਹੀ ਹੈ ਕਿ ਭੂਤ ਅੰਕਲ ਜੀ ਤੁਸੀਂ ਗ੍ਰੇਟ ਹੋ ਮੂਵੀ ਆ ਰਹੀ ਹੈ, ਨਾਲ ਦੀ ਨਾਲ ਹੀ ਜਦੋਂ ਅਸੀਂ ਟ੍ਰੇਲਰ ਦੇਖਦੇ ਹਾਂ ਮੂਵੀ ਦਾ ਤਾਂ ਸ਼ਬਦ ਚੱਲਦੇ ਪਏ ਆ ਭੂਤ ਤੇ ਨਾਲ ਦੀ ਨਾਲ ਧਰਮ ਦਾ ਮੁੱਦਾ, ਇਹ ਕਿਵੇਂ ਰਿਲੇਟ ਕੀਤਾ ਗਿਆ ਹੈ?
ਗੀਤ ਹੈ, ਸ਼ਬਦ ਹੈ ਔਰ ਨਛੱਤਰ ਭਾਜੀ ਨੇ ਗਾਇਆ, ਨਛੱਤਰ ਗਿੱਲ ਹੋਣਾ ਨੇ। ਉਹ ਫਿਲਮ ਦਾ ਇੱਕ ਅਹਿਮ ਹਿੱਸਾ ਹੈ। ਜਦੋਂ ਆਬਵੀਅਸ ਹੈ ਕਿ ਧਰਮ ਜੋੜਦਾ, ਤੋੜਦਾ ਨਹੀਂ, ਧਰਮ ਜੋੜਦਾ। ਸੋ ਸਿੱਖ ਪਰਿਵਾਰ ਦੀ ਕਹਾਣੀ ਔਰ ਜਦੋਂ ਉਸ ਟੁੱਟੇ ਹੋਏ ਪਰਿਵਾਰ ਨੂੰ ਜੋੜੂਗਾ ਤਾਂ ਧਰਮ ਹੀ ਜੋੜੂਗਾ। ਸੋ ਇਸ ਕਰਕੇ ਉਹ ਹੈ ਸ਼ਬਦ ਜ਼ਰੂਰੀ ਵੀ ਸੀ ਤੇ ਗਾਇਆ ਵੀ ਬਹੁਤ ਸੋਹਣਾ ਨਛੱਤਰ ਭਾਜੀ ਉਹਨਾਂ ਨੇ।
ਜੀ। ਬਕਾੜੀਆ ਸਾਹਿਬ ਜੀ, ਜਿਨ੍ਹਾਂ ਦੇ ਵੱਲੋਂ ਹਿੰਦੀ ਦੇ ਵਿੱਚ ਕਈ ਬਾਖੂਬ ਫਿਲਮਾਂ ਕੀਤੀਆਂ ਗਈਆਂ, ਉਸ ਵੇਲੇ ਦੀਆਂ ਫਿਲਮਾਂ ਕੀਤੀਆਂ ਕਿ ਜਦੋਂ ਪੰਜਾਬੀ ਇੰਡਸਟਰੀ ਉਸ ਪੱਧਰ ਤੇ ਨਹੀਂ ਸੀ, ਪਰ ਅੱਜ ਉਹ Punjab ਦੇ ਵਿੱਚ ਆ ਕੇ ਪੰਜਾਬੀ ਫਿਲਮ ਪਿਕ ਕਰਦੇ ਆ ਤੇ ਨਾਲ ਦੀ ਨਾਲ ਹੀ ਦਿੱਗਜ ਕਲਾਕਾਰ ਚੁੱਕਦੇ ਆ, ਕਿਵੇਂ ਦਾ ਲੱਗਿਆ ਕੰਮ ਕਰਕੇ?
ਦੇਖੋ, ਉਹਨਾਂ ਦਾ ਪੰਜਾਹ ਸਾਲ ਦਾ ਐਕਸਪੀਰੀਅੰਸ ਹੈ ਔਰ ਬਹੁਤ ਵੱਡੀਆਂ ਫਿਲਮਾਂ ਬਣਾਈਆਂ ਨੇ ਬੋਕਾਡੀਆ ਸਾਹਿਬ ਨੇ। ਬੋਕਾਡੀਆ ਸਾਹਿਬ ਇੱਕ ਨਾਮ ਹੈ ਹਿੰਦੀ ਫਿਲਮ ਇੰਡਸਟਰੀ the and ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਐਂਡ ਪੋਜ਼ਿਟਿਵ ਗੱਲ ਹੈਗੀ ਹੈ ਕਿ ਜਦੋਂ ਪੰਜਾਬੀ ਦੇ ਵਿੱਚ ਏਡੇ ਵੱਡੇ ਦਿੱਗਜ ਪ੍ਰੋਡਿਊਸਰ ਡਾਇਰੈਕਟਰਸ ਆ ਕੇ ਇੱਕ ਫਿਲਮ ਬਣਾਉਂਦੇ ਨੇ ਤੁਹਾਡੀ ਜ਼ੁਬਾਨ ਦੇ ਵਿੱਚ, ਪੰਜਾਬੀ ਜ਼ੁਬਾਨ ਦੇ ਵਿੱਚ, ਔਰ ਮੈਨੂੰ ਤਾਂ ਬਹੁਤ ਮਾਣ ਹੋਇਆ। ਔਰ ਫਿਲਮ ਬਣਨੀਆਂ ਵੀ ਚਾਹੀਦੀਆਂ ਨੇ ਔਰ ਹੋਰ ਵੀ ਜਿਹੜੇ ਲੋਕ ਨੇ ਬੰਬੇ ਫਿਲਮ ਇੰਡਸਟਰੀ ਦੇ, ਉਹਨਾਂ ਨੂੰ ਵੀ ਪੰਜਾਬੀ ਇੰਡਸਟਰੀ ਵੱਲ ਆਉਣਾ ਚਾਹੀਦਾ, ਮੇਰੀ ਤਮੰਨਾ ਹੈ।
ਅੱਛਾ, ਕਈ ਵਾਰ ਲੋਕਾਂ ਦੇ ਮਨ 'ਚ ਸਵਾਲ ਇਹ ਵੀ ਆ ਜਾਂਦਾ ਹੈ ਕਿ ਜਿਹੜੇ ਆਊਟਸਾਈਡ Punjab ਤੋਂ ਇੱਥੇ ਆ ਕੇ ਪ੍ਰੋਡਿਊਸ ਕਰਨਗੇ, ਡਾਇਰੈਕਟ ਕਰਨਗੇ, ਪੰਜਾਬੀਅਤ ਬਾਰੇ ਉਹਨੀ ਨੌਲੇਜ ਨਹੀਂ ਹੁੰਦੀ ਜਾਂ ਫਿਰ ਉਹ ਪੋਜ਼ਿਟਿਵਿਟੀ ਹੈ?
ਯੈਸ, ਇਹਨੂੰ ਮੈਂ ਤਾਂ ਇਹ ਕਹੂੰਗਾ ਕਿ ਸਾਡੇ ਮੁੰਡੇ ਕੁੜੀਆਂ ਗੱਭਰੂ ਬਹੁਤ ਜ਼ਿਆਦਾ ਨੇ ਜਿਹੜੇ ਪੰਜਾਬੀ ਚ ਗੁੜੁੱਚ ਨੇ। ਸੋ ਇੱਕ ਬੰਦੇ ਨੂੰ ਹਾਇਰ ਕਰ ਲੈਣਾ, ਜੇ ਮੈਨੂੰ ਕੋਈ ਭਾਸ਼ਾ, ਜੇ ਮੈਨੂੰ ਕੱਲ੍ਹ ਨੂੰ ਹਾਲੀਵੁੱਡ ਦੀ ਫਿਲਮ ਬਣਾਉਣੀ ਪਵੇ, ਮੈਨੂੰ ਇੰਗਲਿਸ਼ ਦੀ ਜਾਂ ਉਧਰਲੇ ਕਲਚਰ ਦੀ ਉਨੀ ਨੌਲੇਜ ਨਹੀਂ ਹੈ, ਤਾਂ ਮੈਂ ਇੱਕ ਬੰਦਾ ਹਾਇਰ ਕਰਨਾ ਔਰ ਜਿਹੜਾ ਗੁੜੁੱਚ ਹੋਵੇ, ਪਰ ਜਿਹੜਾ ਪੰਜਾਬੀ ਵੀ ਸਮਝਦਾ ਹੋਵੇ ਬਹੁਤ ਪਿਆਰ ਨਾਲ ਤੇ ਇੰਗਲਿਸ਼ ਤੇ ਯੂਰਪ ਦੀ ਕਲਚਰ ਨੂੰ ਵੀ ਸਮਝਦਾ ਹੋਵੇ, ਹਾਇਰ ਕਰਕੇ ਮੈਂ ਫਿਲਮ ਬਣਾਉਂਗਾ, ਬਹੁਤ ਸੋਹਣੀ ਬਣੂਗੀ। ਜਦੋਂ ਤੁਸੀਂ ਕਾਹਲ ਦੇ ਵਿੱਚ ਫਿਲਮ ਬਣਾਉਂਦੇ ਹੋ, ਮਿਹਨਤ ਨਹੀਂ ਕਰਦੇ, ਹੋਮਵਰਕ ਨਹੀਂ ਕਰਦੇ, ਉਦੋਂ ਫਿਲਮ ਚੰਗੀ ਨਹੀਂ ਬਣਦੀ, ਉਹ ਜਿਹੜੀ ਮਰਜ਼ੀ ਭਾਸ਼ਾ ਦੀ ਹੋਵੇ, ਜਿਹੜੀ ਮਰਜ਼ੀ ਬਣਾਈ ਹੋਵੇ। ਔਰ ਬੋਕਾਡੀਆ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ, ਇੱਕ ਇੱਕ ਸੀਨ ਤੇ, ਇੱਕ ਇੱਕ ਸ਼ਾਟ ਤੇ ਮਿਹਨਤ ਕੀਤੀ ਹੈ। ਟੈਕਨੀਸ਼ੀਅਨਸ ਬੜੇ ਚੁਣ ਕੇ ਲਿਆਂਦੇ ਨੇ ਔਰ ਕਲਾਕਾਰ ਕਿਆ ਦਿੱਗਜ ਟੀਮ ਇਕੱਠੀ ਕੀਤੀ ਉਹਨਾਂ ਨੇ। ਚਾਹੇ ਇੱਕ ਸੀਨ ਵਾਸਤੇ ਹਰਬੀ ਸੰਘੇ ਨੂੰ ਬੁਲਾਉਣਾ ਪਿਆ, ਪਰ ਹਰਬੀ ਸੰਘਾ ਹੀ ਆਊਗਾ, ਇਹ ਜਿੱਦ ਸੀ ਉਹਨਾਂ ਦੀ। ਇੱਦਾਂ ਦੀਆਂ ਚੀਜ਼ਾਂ ਬਹੁਤ ਚੰਗਾ ਲੱਗਦੀਆਂ ਨੇ।
ਦਿੱਗਜ ਤੁਸੀਂ ਵੱਡੇ ਬੰਦਿਆਂ ਦੇ ਨਾਲ ਕੰਮ ਕੀਤਾ, ਭਾਵੇਂ ਰਾਜ ਬੱਬਰ ਸਾਹਿਬ ਦੀ ਗੱਲ ਹੋਵੇ ਤੇ ਪ੍ਰੋਡਿਊਸਰ ਏਡੇ ਵੱਡੇ ਆ, ਕਈ ਵਾਰ ਐਵੇਂ ਜ਼ਿਹਨ ਦੇ ਵਿੱਚ ਨਹੀਂ ਆਇਆ ਜਦੋਂ ਕੋਈ ਟੋਕ ਦਿੰਦਾ ਵਾ ਐਡਾ ਵੱਡਾ ਦਿੱਗਜ ਕਲਾਕਾਰ, ਕਿਉਂਕਿ ਤੁਸੀਂ Punjab ਦੇ ਵਿੱਚ ਤੋਂ ਕੰਮ ਕਰਦੇ ਪਏ ਹੋ ਤਾਂ ਤੁਹਾਡਾ ਇੱਕ ਨਾਮ ਬਣਿਆ ਹੋਇਆ, ਭਾਵੇਂ ਉਹ ਕੋਈ ਨੈਗੇਟਿਵ ਕਿਰਦਾਰ ਦੇ ਵਿੱਚ ਆ, ਤਾਂ ਹਮੇਸ਼ਾ ਇਹ ਵੀ ਫੀਲ ਹੁੰਦਾ ਹੈ ਕਿ ਯਾਰ ਮੈਨੂੰ ਜ਼ਿਆਦਾ ਆਉਂਦਾ। ਜਦੋਂ ਵੱਡੇ ਕਿਸੇ ਕਲਾਕਾਰ ਨੇ ਕਹਿ ਦਿੱਤਾ, ਕਿਵੇਂ ਮਨ ਦੇ ਵਿੱਚ ਆਉਂਦਾ?
ਫਨਾਹ ਹੋ ਜਾਊਂਗਾ ਜਦੋਂ ਮੈਨੂੰ ਇਹ ਪਤਾ ਲੱਗਿਆ ਜਾਂ ਮੈਂ ਇਹ ਸੋਚ ਲਿਆ ਕਿ ਮੈਂ ਮੈਨੂੰ ਆਉਂਦਾ ਕੰਮ ਆਉਂਦਾ, ਮੈਂ ਖਤਮ ਹੋ ਜਾਊਂਗਾ, ਮੈਂ ਉਹ ਮੇਰਾ ਆਖਰੀ ਦਿਨ ਹੋਊਗਾ। ਮੈਂ ਤੇ ਹਰ ਰੋਜ਼ ਸਿੱਖਦਾ ਕਿਉਂਕਿ ਮੈਂ ਸਿੱਖ ਹਾਂ, ਮੈਂ ਤਾਂ ਸਿੱਖਣਾ ਔਰ ਮੈਂ ਸਿੱਖਦਾ ਵੀ ਰਹਿਣਾ। ਔਰ ਇਹ ਫਿਲਮ ਮੈਂ ਖਾ ਉਚੇਚਾ ਸਿੱਖਣ ਵਾਸਤੇ ਕੀਤੀ ਸੀ ਕਿਉਂਕਿ ਰਾਜ ਬੱਬਰ ਸਾਹਿਬ ਕਿੱਦਾਂ ਦੇ ਇਨਸਾਨ ਨੇ, ਕਿੱਦਾਂ ਉਹ ਇੱਥੇ ਪਹੁੰਚੇ, ਸੋਹੀ ਸਾਹਿਬ ਨਾਲ ਕਿੱਦਾਂ ਦੀ ਬੌਂਡਿੰਗ ਸੀ, ਚਾਹੇ ਸੋਹੀ ਸਾਹਿਬ ਨਾਲ ਮੈਂ ਬਹੁਤ ਫਿਲਮਾਂ ਕੀਤੀਆਂ ਨੇ, ਗੁਰਪ੍ਰੀਤ ਘੁੱਗੀ ਨਾਲ ਉਹਨੀਆਂ ਕਦੇ ਖੁੱਲ੍ਹ ਕੇ ਗੱਲਾਂ ਨਹੀਂ ਸੀ ਹੋਈਆਂ ਵੀਰ ਨਾਲ, ਹਰਬੀ ਸੰਘਾ ਵੀ ਦੂਰ ਦੂਰ ਰਹਿੰਦਾ ਸੀਗਾ। ਮਤਲਬ ਦੂਰ ਦੂਰ ਰਹਿਣ ਤੋਂ ਮਤਲਬ ਹੈ ਵੀ ਅਸੀਂ ਉਹਨਾਂ ਫਿਲਮ ਦੇ ਸੈੱਟ ਤੇ ਇਕੱਠੇ ਨਹੀਂ ਹੁੰਦੇ, ਕੰਮ ਕੀਤਾ ਚਲੇ ਗਏ। ਕੋਵਿਡ ਸੀ, ਜਾਣ ਆਉਣ ਦੀ ਮਨਾਹੀ ਵੀ ਨਹੀਂ ਸੀ, ਪਰ ਜਾਣ ਨੂੰ ਜੀਅ ਵੀ ਨਹੀਂ ਸੀ ਕਰਦਾ, ਉੱਥੇ ਹੀ ਰਹਿੰਦੇ ਸੀ ਇਕੱਠੇ, ਇਕੱਠਿਆਂ ਬਹਿਣਾ ਸ਼ਾਮ ਨੂੰ। ਐਂਡ ਜੈਪ੍ਰਦਾ ਜੀ ਜਿਨ੍ਹਾਂ ਨੂੰ ਹਿੰਦੀ ਵੀ ਨਹੀਂ ਆਉਂਦੀ, ਉਹ ਪਹਿਲਾਂ ਇੰਗਲਿਸ਼ ਜਾਂਦਾ ਸੀ, ਫਿਰ ਉਹ ਆਪਦੀ ਕੰਨੜ ਭਾਸ਼ਾ 'ਚ ਲਿਖਦੇ ਸੀ, ਫਿਰ ਹਿੰਦੀ 'ਚ, ਫਿਰ ਪੰਜਾਬੀ 'ਚ, ਫਿਰ ਪੰਜਾਬੀ 'ਚ ਉਹ ਬੋਲਦੇ ਸੀ, ਚਾਹੇ ਉਹਨਾਂ ਬੋਲ ਨਹੀਂ ਸਕੇ ਪਰ ਬੋਲਣ ਦੀ ਕੋਸ਼ਿਸ਼ ਕੀਤੀ। ਇਹ ਮਿਹਨਤ, ਇਹ ਸਿੱਖਣਾ। ਉਹਨਾਂ ਤੋਂ ਮੈਂ ਸਿੱਖਿਆ ਕਿ ਜਦੋਂ ਜਯਾ ਪ੍ਰਦਾ ਇੱਕ ਹੀਰੋਇਨ, ਖੂਬਸੂਰਤ ਔਰਤ ਜਿਨ੍ਹਾਂ ਨੇ ਰਾਜ ਕੀਤਾ, ਅੱਜ ਉਹ ਪੰਜਾਬੀ ਫਿਲਮ ਕਰ ਰਹੇ ਨੇ ਔਰ ਇੰਨਾ ਹੰਬਲ ਕਰ ਰਹੇ ਨੇ ਉਹ, ਤੇ ਮੈਂ ਤਾਂ ਤੁੱਛ ਵੀ ਨਹੀਂ ਉਹਨਾਂ ਸਾਹਮਣੇ ਐਕਟਿੰਗ ਦੇ ਮਾਮਲੇ 'ਚ, ਤੇ ਮੈਨੂੰ ਸਿੱਖਣਾ ਚਾਹੀਦਾ। ਸੋ ਮੈਂ ਇਸ ਕਰਕੇ ਫਿਲਮ ਕੀਤੀ ਹੈ। ਇਹ ਤਾਂ ਮੇਰੇ ਦਿਮਾਗ 'ਚ ਕਦੇ ਆਇਆ ਨਹੀਂ ਕਿ ਮੈਨੂੰ ਆਉਂਦਾ।
ਤੁਸੀਂ ਹੁਣ ਇਸ ਵੱਡੇ ਪ੍ਰੋਡਿਊਸਰ ਦੇ ਨਾਲ ਕੰਮ ਕੀਤਾ, ਲਿੰਕਸ ਬਣ ਜਾਂਦੇ ਆ, ਸਾਊਥ ਦੀਆਂ ਫਿਲਮਾਂ ਬਹੁਤ ਵੱਡੇ ਪੱਧਰ ਤੇ ਆਉਂਦੀਆਂ ਪਈਆਂ ਨੇ, ਹੁਣ ਤਾਂ ਇਹ ਵੀ ਸ਼ੁਰੂ ਹੋ ਗਿਆ ਹੈ ਕਿ ਜਿਹੜੇ ਬਾਲੀਵੁੱਡ ਆ ਉਹ ਕਿਤੇ ਨਾ ਕਿਤੇ ਘਟਦਾ ਜਾ ਰਿਹਾ, ਸਾਊਥ ਵੱਧਦਾ ਜਾ ਰਿਹਾ। ਕਦੇ ਜ਼ਿਹਨ ਦੇ ਵਿੱਚ ਨਹੀਂ ਆ ਰਿਹਾ ਤੁਹਾਡਾ ਜਿਸ ਤਰ੍ਹਾਂ ਦਾ ਲੁੱਕ ਵਾ ਕਿ ਮੈਂ ਸਾਊਥ ਵੱਲ ਜਾਵਾਂ?
ਦੇਖੋ ਭਾਜੀ, ਆਪ ਦੀ ਇੱਕ ਇੱਕ ਨਾ ਆਪ ਦਾ ਸ਼ੈਲ ਜਿਹਾ ਹੁੰਦਾ ਬੰਦਾ, ਆਪ ਦੀ ਇੱਕ ਦੁਨੀਆ ਵਸਾ ਕੇ ਬੈਠਾ ਹੁੰਦਾ। ਉਸ ਸ਼ੈਲ ਨੂੰ ਮੈਂ ਕਿਵੇਂ ਤੋੜਦਾ, ਮੇਰੀ ਵੀ ਉਹ ਇੱਕ ਦੁਨੀਆ ਹੈ। ਮੈਨੂੰ ਪਤਾ ਕਿਉਂਕਿ ਮੈਂ ਅਕਸਰ ਯੋਗਰਾਜ ਭਾਜੀ ਦੇ ਗੋਡੀਂ ਹੱਥ ਲਾ ਕੇ ਉਹਨਾਂ ਨੂੰ ਕਹਿਣਾ ਹੁੰਦਾ ਕਿ ਬਾਪੂ ਮੈਂ ਤਾਂ ਤੇਰਾ ਜੂਠਾ ਖਾ ਕੇ ਇੱਥੇ ਤੱਕ ਪਹੁੰਚਿਆ। ਸੋ ਯੋਗ ਭਾਜੀ ਵੀ ਸਾਊਥ ਦੀਆਂ ਫਿਲਮਸ ਬਹੁਤ ਕਰ ਰਹੇ ਨੇ, ਸੋ ਮੇਰਾ ਵੀ ਚਿੱਤ ਕਰਦਾ ਕਿ ਮੈਨੂੰ ਓਨਾ ਵੱਡਾ ਕੰਮ ਮਿਲੇ, ਹਿੰਦੀ ਦਾ ਮਿਲੇ। ਬੁਕਾਡੀਆ ਸਾਹਿਬ ਦੇ ਆਸ਼ੀਰਵਾਦ ਨਾਲ ਮੈਨੂੰ ਲੱਗਦਾ ਕਿ ਅੱਗੇ ਫਿਲਮਾਂ ਮਿਲਣਗੀਆਂ ਹਿੰਦੀ ਦੀਆਂ, ਇਹਨਾਂ ਨੇ ਕਿਹਾ, ਵਾਅਦਾ ਵੀ ਕੀਤਾ ਔਰ ਮੈਂ ਕਰੂੰਗਾ ਵੀ। ਸੋ ਜੇ ਸਾਊਥ 'ਚ ਮੇਰਾ ਵੀ ਚਿੱਤ ਕਰਦਾ ਕਿ ਮੈਂ ਜਾਵਾਂ, ਉਹਨਾਂ 'ਚ ਕੰਮ ਕਰਾਂ, ਉਸ ਲੈਵਲ ਦਾ ਕੰਮ ਕਰਾਂ, ਔਰ ਦੇਖੋ ਕਿ ਕਿਸਮਤ ਕਦੋਂ ਬਾਂਹ ਫੜਦੀ ਹੈ। ਮਿਹਨਤ ਮੇਰੀ ਹੈਗੀ ਹੈ, ਲੱਗਿਆ ਹੋਇਆ ਮੈਂ ਇਸ ਪੱਖ, ਸੋਚਦਾ ਮੈਂ ਹਰ ਸਵੇਰ ਸ਼ਾਮ ਸੋਚ ਰਿਹਾ, ਦੇਖੋ ਬਾਬਾ ਨਾਨਕ ਕਦੋਂ ਕਿਰਪਾ ਕਰਦਾ।
ਆ ਭੂਤ ਅੰਕਲ ਜੀ ਗ੍ਰੇਟ ਦੇ ਵਿੱਚ ਕਿਰਦਾਰ ਕੀ ਮਿਲਿਆ ਤੇ ਕਿਰਦਾਰ ਦੇ ਵਿੱਚ ਇੱਕ ਅਜਿਹਾ ਪਲ ਜਿਹੜਾ ਕਿ ਬਹੁਤ ਚੰਗਾ ਲੱਗਿਆ ਹੋਵੇ, ਜਾਂ ਕਈ ਵਾਰ ਹੁੰਦਾ ਨਾ ਸੈੱਟ ਤੇ ਇੱਕ ਵਧੀਆ ਚੀਜ਼ ਹੋ ਜਾਂਦੀ ਹੈ, ਕੋਈ ਯਾਦਗਾਰ ਬਣ ਜਾਂਦੀ ਹੈ?
ਨੈਗੇਟਿਵ ਕਰੈਕਟਰ ਹੈ ਔਰ ਇੱਕ ਥਾਂ ਐਸੀ ਹੈ ਜਿੱਥੇ ਸੋਹੀ ਸਾਹਿਬ, ਕਰਮਜੀਤ ਅਨਮੋਲ, ਘੁੱਗੀ ਭਾਜੀ ਤੇ ਹੋਰ ਬਾਕੀ ਕਲਾਕਾਰ ਪੰਜ ਸੱਤ ਜਾਣੇ ਹੁੰਦੇ ਨੇ, ਤੇ ਮੈਂ ਉਹਨਾਂ ਦੇ ਨਾਲ ਆਪਦਾ ਨੈਗੇਟਿਵ ਕਿਰਦਾਰ ਨਿਭਾਉਂਦੇ ਉਹਨਾਂ ਨੂੰ ਇੱਕ ਸ਼ਾਟ ਦਿੱਤਾ ਸੀਗਾ।
ਜੀ,
ਰਾਜ ਬੱਬਰ ਸਾਹਿਬ ਬੈਠੇ ਸੀ, ਉਸ ਸੀਨ ਦਾ ਹਿੱਸਾ ਨਹੀਂ ਸੀ, ਰਾਜ ਬੱਬਰ ਸਾਹਿਬ ਸੀ, ਜੈ ਪ੍ਰਦਾ ਜੀ ਵੀ ਬੈਠੇ ਸੀ। ਐਂਡ ਜਦੋਂ ਪਹਿਲਾ ਕੱਟ ਹੋਇਆ ਤਾਂ ਤਿੰਨ ਸੈਕਿੰਡ ਦਾ ਇੱਕ ਪੌਜ਼ ਸੀ, ਉਸ ਤੋਂ ਬਾਅਦ ਰਾਜ ਬੱਬਰ ਸਾਹਿਬ ਉੱਠੇ ਔਰ ਜੱਫੀ ਪਾ ਲਈ, ਐਂਡ ਉਹ ਮੇਰਾ ਖਿਆਲ ਵੀਹ ਸੈਕਿੰਡ ਤੱਕ ਜੱਫੀ ਚੱਲਦੀ ਰਹੀ। ਤੇ ਮੈਨੂੰ ਕਹਿੰਦੇ, ਓਏ ਕੁੱਤਿਆ, ਥੋੜ੍ਹਾ ਜਿਹਾ ਭਾਰ ਘਟਾ ਲਾ, ਤੂੰ ਤਾਂ ਖਾ ਜਾਏਗਾ। ਸੋ ਮੈਂ ਖਾਣਾ ਹੀ ਜ਼ਿਆਦਾ ਹੈ, ਇਸ ਕਰਕੇ ਮੇਰਾ ਭਾਰ ਨਹੀਂ ਘਟ ਰਿਹਾ। ਤੇ ਉਹਨਾਂ ਨੇ ਉਹ ਗਾਈਡਲਾਈਨਸ ਨੇ ਜਿਹੜੀਆਂ, ਉਹ ਮੈਨੂੰ ਚੰਗਾ, ਉਹ ਬਹੁਤ ਚੰਗੀ ਮੂਮੈਂਟ ਸੀ। ਐਂਡ ਅੱਜ ਵੀ ਬੋਕਾਡੀਆ ਸਾਹਿਬ ਨੇ ਉਹਦਾ ਜ਼ਿਕਰ ਕੀਤਾ। ਪਹਿਲਾਂ ਵੀ ਮੈਨੂੰ ਦੋ ਚਾਰ ਵਾਰ ਫੋਨ ਕਰਕੇ ਉਹਨਾਂ ਨੇ ਕਿਹਾ, ਕਹਿੰਦੇ ਉਹ ਸੀਨ ਮੈਂ ਅੱਜ ਐਡਿਟ ਕੀਤਾ, ਐਡੀਟਰ ਨੇ ਤਾੜੀਆਂ ਮਾਰੀਆਂ, ਅੱਜ ਉਹ ਸੀਨ ਡੱਬ ਕਰਨਾ ਆਪਾਂ, ਤੂੰ ਤਾੜੀਆਂ ਫਿਰ ਅਸੀਂ ਮਾਰੀਆਂ ਜਦੋਂ ਉਹ ਆ ਗਈ। ਫਿਰ ਸਾਡੇ ਮਤਲਬ ਜਿੱਥੇ ਵੀ ਉਹ ਸੀਨ ਦੇਖਿਆ ਗਿਆ, ਸ਼ਾਟ ਦੇਖਿਆ ਗਿਆ, ਬੜਾ ਲੋਕਾਂ ਨੇ ਸਰਾਹਿਆ। ਐਂਡ ਮੈਨੂੰ ਸਪੈਸ਼ਲੀ ਜਿਹੜੇ ਉਸ ਦਿਨ ਸਿਨੇਮੈਟੋਗ੍ਰਾਫਰ ਸੀਗੇ, ਸਾਊਥ ਇੰਡੀਅਨ ਸੀਗੇ, ਉਹਨਾਂ ਨੇ ਉੱਥੋਂ ਕਰ ਜਾ ਕੇ ਫੋਨ ਕੀਤਾ ਹੈਦਰਾਬਾਦ ਤੋਂ ਕਿ ਬਹੁਤ ਸੋਹਣਾ ਸ਼ਾਟ ਸੀਗਾ ਉਹ, ਬਹੁਤ ਸੋਹਣਾ ਸੀਨ ਸੀ। ਉਹਨਾਂ ਦਾ ਲਾਸਟ ਸੀਨ ਸੀ, ਉਹ ਸ਼ੂਟ ਕਰਕੇ ਗਏ ਸੀ। ਉਹਨਾਂ ਨੇ ਫਿਰ ਆਪਦੀ ਫਿਲਮ ਕੋਈ ਰਿਲੀਜ਼ ਕਰਨੀ ਸੀ ਸ਼ਾਇਦ, ਜਾਂ ਕੋਈ ਹੋਰ ਸ਼ੂਟ ਕਰਨੀ ਸੀ, ਇੱਦਾਂ ਦਾ ਸੀ ਕੁਛ। ਉਹ ਵਾਪਸ ਨਹੀਂ ਆਏ ਉਸ ਫਿਲਮ ਦੇ ਸੈੱਟ ਤੇ, ਕੋਈ ਹੋਰ ਆਏ ਸੀਗੇ। ਸੋ ਇੱਦਾਂ ਚੰਗਾ ਲੱਗਦਾ ਜਦੋਂ ਇਹ ਮੇਰੀ ਯਾਦਗਾਰੀ ਮੂਮੈਂਟ ਹੈ, ਜਦੋਂ ਰਾਜ ਬੱਬਰ ਸਾਹਿਬ ਨੇ ਪ੍ਰੇਜ਼ ਕਰਨੀ, ਉਹ ਵੀ ਮੇਰੇ ਵਰਗੇ ਬੰਦੇ ਦੀ, ਮਾੜੇ ਕਲਾਕਾਰ ਦੀ, ਤਾਂ ਉਹ ਬਹੁਤ ਚੰਗੀ ਗੱਲ ਹੈ ਮੇਰੇ ਲਈ।
ਜੀ। ਕਿਤੇ ਆਪਾਂ ਪੰਜਾਬੀ ਫਿਲਮਾਂ ਕਰਦੇ ਹਾਂ, ਪੰਜਾਬੀ ਫਿਲਮਾਂ ਦੇ ਵਿੱਚ ਸਾਡੇ ਜਿਹੜੇ ਡਾਇਰੈਕਟਰ ਹੁੰਦੇ ਆ, ਪ੍ਰੋਡਿਊਸਰ ਹੁੰਦੇ ਆ, ਤੁਸੀਂ ਹੁਣ ਅਲੱਗ ਡਿਫਰੈਂਟ ਪ੍ਰੋਡਿਊਸਰ ਡਾਇਰੈਕਟਰ ਨਾਲ ਕੰਮ ਕੀਤਾ ਤੇ ਨਾਲ ਦੀ ਨਾਲ ਹੀ ਭਾਵੇਂ ਉਹ ਸਿਨੇਮੈਟੋਗ੍ਰਾਫਰਸ ਹੋਣ ਤਾਂ ਕੋਈ ਵੀ ਹੋਵੇ, ਡਿਫਰੈਂਸ ਕੀ ਮੰਨਦੇ ਹੋ ਤੇ ਨਾਲ ਦੀ ਨਾਲ ਹੀ ਕੀ ਤੁਹਾਨੂੰ ਲੱਗਦਾ ਹੈ ਕਿ ਹਜੇ ਪੰਜਾਬੀ ਜਿਹੜੀ ਫਿਲਮਾਂ ਦੇ ਪ੍ਰੋਡਿਊਸਰ ਡਾਇਰੈਕਟਰ ਜਾਂ ਜਿਹੜੇ ਫਿਲਮ ਬਣਾਉਂਦੇ ਆ ਕਾਫੀ ਸਿੱਖਣ ਦੀ ਲੋੜ ਹੈ?
ਸਿੱਖਣ ਤਾਂ ਦੇਖੋ ਛੋਟੇ ਵੀਰ ਸਾਰੀ ਉਮਰ ਹੀ ਲੱਗ ਜਾਂਦੀ ਹੈ। ਸਿੱਖਦਾ ਤਾਂ ਬੰਦਾ ਮੇਰਾ ਖਿਆਲ ਹੈ ਸਾਰੀ ਉਮਰ ਹੀ ਰਹਿੰਦਾ ਹੈ, ਔਰ ਸਿੱਖਣਾ ਚਾਹੀਦਾ ਵੀ ਹੈ, ਸਿੱਖਣਾ ਪੈਂਦਾ ਵੀ ਹੈ। ਤੇ ਦੂਸਰੀ ਸਾਡੀ ਜਿਹੜੀ ਟੈਕਨੀਕ ਹੈ ਉਹ ਬੜੀਆਂ ਤੇਜ਼ੀ ਦੇ ਨਾਲ ਚੇਂਜ ਹੁੰਦੀਆਂ ਜਾਂਦੀਆਂ ਨੇ। ਟੈਕਨੀਕਲੀ ਅਸੀਂ ਬੜਾ ਅੱਗੇ ਵਧ ਰਹੇ ਹਾਂ। ਬਾਕੀ ਰਹੀ ਫਿਲਮ ਦੇ ਪ੍ਰੋਡਿਊਸਰਸ, ਡਾਇਰੈਕਟਰਸ ਜਿਨ੍ਹਾਂ ਨਾਲ ਕੰਮ ਕਰਦੇ ਹੋ, ਹਰੇਕ ਦਾ ਕੰਮ ਕਰਨ ਦਾ ਤੇ ਕਰਵਾਉਣ ਦਾ ਤਰੀਕਾ ਵੱਖਰਾ ਹੈ। ਤੇ ਗਿੱਪੀ ਬਾਈ ਨਾਲ ਗੱਲ ਕਰੀਏ ਤਾਂ ਹੋਰ ਤਰੀਕਾ ਹੁੰਦਾ, ਤੇ ਇਵਨ ਉਹਨਾਂ ਦੀ ਟੀਮ ਦੀ ਸੱਜੀ ਬਾਂਹ ਆ ਬਲਜੀਤ ਦਿਓ ਭਾਜੀ, ਜਦੋਂ ਉਹਨਾਂ ਨਾਲ ਕੰਮ ਕਰਦਾ ਉਹਨਾਂ ਦਾ ਕੋਈ ਤਰੀਕਾ ਹੋਰ ਹੁੰਦਾ। ਬੋਕਾਡੀਆ ਸਾਹਿਬ ਦਾ ਟੋਟਲੀ ਡਿਫਰੈਂਟ ਸੀ। ਤੇ ਸੋ ਵੱਖਰੇ ਵੱਖਰੇ ਤਜਰਬੇ ਨੇ। ਯੈਸ, ਕਈ ਵਾਰ ਚੰਗੇ ਲੱਗਦੇ ਨੇ, ਉਹ ਤੁਹਾਡੇ ਜ਼ਿਹਨ 'ਚ ਹੁੰਦੇ ਨੇ ਕਿ ਆਹ ਤਜਰਬਾ ਚੰਗਾ ਸੀ, ਪਰ ਇੱਕ ਇਨਸਾਨ ਦੇ ਸਾਰੇ ਤਜਰਬੇ ਸਹੀ ਹੋਣ ਫਿਰ ਤਾਂ ਉਹ ਰੱਬ ਹੋ ਗਿਆ। ਇੱਦਾਂ ਦਾ ਤਾਂ ਨਹੀਂ ਕਦੇ ਮਹਿਸੂਸ ਹੋਇਆ ਵੀ ਸਾਰੇ ਤਜਰਬੇ ਸਹੀ ਨੇ, ਪਰ ਬਹੁਤ ਜ਼ਿਆਦਾ ਸਹੀ ਨੇ। ਬਹੁਤ ਲੋਕਾਂ ਨੇ ਬਹੁਤ ਮਿਹਨਤ ਕੀਤੀ ਹੈ। ਐਂਡ ਬੋਕਾਡੀਆ ਸਾਹਿਬ ਦੀ ਪੰਜਾਹ ਸਾਲ ਦੀ ਮਿਹਨਤ ਸਾਫ਼ ਝਲਕਦੀ ਸੀ ਕਿ ਹਾਂ, ਇਸ ਬੰਦੇ ਨੇ ਮਿਹਨਤ ਕੀਤੀ ਹੋਈ ਹੈ, ਕੰਮ ਹੈ।
ਠੀਕ ਹੈ। ਫਿਲਮ ਬਾਰੇ ਦਰਸ਼ਕਾਂ ਨੂੰ ਜਾਂਦੇ ਜਾਂਦੇ ਸੁਨੇਹਾ।
ਦੇਖਣ ਜ਼ਰੂਰ ਜਾਇਓ, ਡਿਫਰੈਂਟ ਫਿਲਮ ਹੈ ਔਰ ਪਹਿਲੀ ਵਾਰ ਭੂਤ ਵੀ ਹੈ ਔਰ ਕਾਮੇਡੀ ਵੀ ਹੈ, ਪਰਿਵਾਰ ਦੀ ਕਹਾਣੀ ਵੀ ਹੈ, ਨੀਤੀਆਂ ਬਦਨੀਤੀਆਂ ਵੀ ਨੇ ਤੇ ਸਭ ਤੋਂ ਵੱਡੀ ਗੱਲ ਧਰਮ ਦਾ ਇੱਕ ਐਸਾ ਸਿੱਖ ਧਰਮ ਦਾ ਸ਼ਬਦ ਹੈ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਉੱਪਰ, ਔਰ ਜਿਹੜਾ ਫਿਲਮ ਨੂੰ ਜੋੜਦਾ ਔਰ ਤੁਹਾਨੂੰ ਵੀ ਫਿਲਮ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੇਗਾ ਔਰ ਕਾਮਯਾਬ ਵੀ ਹੋਏਗਾ। ਤੁਸੀਂ ਜ਼ਰੂਰ ਦੇਖਣ ਜਾਇਓ।
ਸੋ ਇਹ ਸਾਡੇ ਨਾਲ ਸਨ ਹੌਬੀ ਧਾਲੀਵਾਲ, ਜਿਨ੍ਹਾਂ ਨੂੰ ਦੇਖ ਕੇ ਹੀ ਪਤਾ ਚੱਲ ਜਾਂਦਾ ਹੈ ਕਿ ਫਿਲਮ ਕਿਸ ਤਰ੍ਹਾਂ ਦੀ ਹੋਵੇਗੀ। ਤੇ ਨਾਲ ਦੀ ਨਾਲ ਹੀ Punjab ਦੇ ਵਿੱਚ ਜਲਦੀ ਹੀ ਸ਼ੁੱਕਰਵਾਰ ਨੂੰ ਇੱਕ ਵੱਖਰੇ ਕਿਸਮ ਦੀ ਮੂਵੀ ਭੂਤ ਅੰਕਲ ਤੁਸੀਂ ਗ੍ਰੇਟ ਲੈ ਕੇ ਵੱਡੇ ਕਿਰਦਾਰ Punjab ਦੇ ਵਿੱਚ ਆ ਰਹੇ ਨੇ। ਤਦ ਤੱਕ ਸਾਨੂੰ ਦਿਓ ਇਜਾਜ਼ਤ ਤੇ ਨਾਲ ਦੀ ਨਾਲ ਹੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਸ ਤਰ੍ਹਾਂ ਤੁਹਾਨੂੰ ਮੂਵੀ ਲੱਗੀ। ਧੰਨਵਾਦ।
ਪੰਜਾਬੀ ਫਿਲਮ ਹੀ ਹੁੰਦੀ ਸੀ ਲਾਹੌਰ ਦੇ ਵਿੱਚ, Punjab ਬਹੁਤ ਵੱਡਾ ਹੁੰਦਾ ਸੀ ਤੇ ਸ਼ੁਰੂਆਤ ਹੀ ਅਗਰ ਫਿਲਮ ਇੰਡਸਟਰੀ ਦੀ ਅਸੀਂ ਵੇਖੀਏ ਤੇ Punjab ਤੋਂ ਹੀ ਹੁੰਦੀ ਸੀ, ਪੰਜਾਬੀ ਫਿਲਮਾਂ ਤੋਂ ਹੁੰਦੀ ਸੀ। ਫਿਰ ਉਹੀ ਪੰਜਾਬੀ ਫਿਲਮਾਂ ਦੇ ਆਰਟਿਸਟ ਜਦੋਂ ਵੰਡ ਹੋਇਆ ਤੇ ਬੰਬਈ ਆ ਗਏ, ਕਲਕੱਤਾ ਚਲੇ ਗਏ, ਤੇ ਕਲਕੱਤਾ ਬੰਗਾਲੀ ਇੰਡਸਟਰੀ ਸੀ, ਲੇਕਿਨ ਉੱਥੇ ਫਿਰ ਹਿੰਦੀ ਇੰਡਸਟਰੀ ਪਨਪ ਪਈ। ਫਿਰ ਇੱਥੇ ਆ ਗਏ, ਬੰਬਈ ਚ ਆ ਗਏ, ਉੱਥੇ ਹਿੰਦੀ ਇੰਡਸਟਰੀ ਪਨਪ ਪਈ। ਤੋ ਇੰਡਸਟਰੀ, ਲੇਕਿਨ ਅੱਜ ਦੀ ਤਾਰੀਖ ਦੇ ਵਿੱਚ ਮੈਂ ਕਹਿ ਸਕਣਾ ਕਿ ਜਿਸ ਵਕਤ ਅਸੀਂ ਚੰਨ ਪਰਦੇਸੀ ਬਣਾਈ ਸੀ, ਉਸ ਵਕਤ ਹਾਲਾਤ ਐਸੇ ਹੈ ਸਨ ਕਿ Punjab ਦੀ ਇੰਡਸਟਰੀ 'ਚ ਥੋੜ੍ਹਾ ਜਿਹਾ ਥੋੜ ਸੀ, ਲੇਕਿਨ ਅੱਜ ਜਿਸ ਤਰ੍ਹਾਂ ਇਤਨੇ ਅੱਛੇ ਅੱਛੇ ਆਰਟਿਸਟ ਆ ਗਏ ਨੇ, ਐਮੀ ਵਿਰਕ ਹੋਏ ਔਰ ਜਿਤਨੇ ਵੀ ਅੱਛੇ ਬੱਚੇ ਜਿਹੜੇ ਆਏ ਨੇ, ਯੰਗਸਟਰ ਦੁਸਾਂਝ ਵਗੈਰਾ, ਇਹ ਇਹਨਾਂ ਲੋਕਾਂ ਨੇ ਜੋ ਫਿਲਮਾਂ ਬਣਾਈਆਂ ਨੇ ਉਹਨਾਂ ਦਾ ਬਿਜ਼ਨਸ ਵੀ ਬਹੁਤ ਅੱਛਾ ਹੋਇਆ। ਹਿੰਦੁਸਤਾਨ 'ਚ ਵੀ ਬਿਜ਼ਨਸ ਚੰਗਾ ਹੋ ਰਿਹਾ, ਬਾਹਰ ਵੀ ਚੰਗਾ ਹੋ ਰਿਹਾ ਹੈ। ਗਿੱਪੀ ਗਰੇਵਾਲ ਜਿਹੜੇ ਨੇ, ਇਹ ਅੱਛੇ ਆਰਟਿਸਟ ਨੇ, ਇੱਥੇ ਅੱਛੀਆਂ ਫਿਲਮਾਂ ਕਰ ਰਹੇ ਨੇ ਔਰ ਫਿਲਮਾਂ ਵੀ ਅੱਛਾ ਬਿਜ਼ਨਸ ਕਰ ਰਹੀਆਂ ਨੇ। ਤੇ ਮੈਂ ਨਹੀਂ ਸਮਝਦਾ, ਹਾਂ ਪ੍ਰੀਤੀ ਦਾ ਕਹਿਣਾ ਉਹ ਸਹੀ ਹੈ ਕਿ ਸਾਨੂੰ ਆਡੀਅੰਸ ਬੜੀ ਲਿਮਿਟਿਡ ਮਿਲਦੀ, ਲੇਕਿਨ ਸਾਨੂੰ ਆਡੀਅੰਸ ਬੜੀ ਵਾਸਟ ਮਿਲਦੀ ਹੈ। ਸਾਡੇ ਵਾਸਤੇ ਇੰਨੀ ਆਡੀਅੰਸ ਪਈ ਹੋਈ ਹੈ ਕਿ ਦੇਖੋ ਸਾਰੇ ਦੁਨੀਆ ਦੇ ਵਿੱਚ ਕਿਧਰੇ ਚਲੇ ਜਾ ਪੰਜਾਬੀ ਨਜ਼ਰ ਆ ਜਾਂਦੇ ਤੇ ਪੰਜਾਬੀ ਫਿਲਮ ਵੇਖਦੇ ਹੀ ਵੇਖਦੇ ਨੇ, ਉਹਨਾਂ ਨੂੰ ਫਖਰ ਹੁੰਦਾ ਕਿ ਸਾਡੇ Punjab ਦੀ, ਸਾਡੀ ਮਾਂ ਬੋਲੀ ਦੀ ਫਿਲਮ ਹੈ। ਤੋ ਐਸੀ
ਸਰ, ਕੀ ਕਾਰਨ ਹੈ ਕਿ ਪੰਜਾਬੀ ਜਿਹੜੀਆਂ ਫਿਲਮਾਂ ਆ ਇੱਕ ਦੋ ਜੋਨਲ ਦੇ ਵਿੱਚ ਹੀ ਬਣਦੀਆਂ ਆ, ਨਾ ਤੇ ਸਾਇੰਸ ਤੇ ਨਾ ਹੀ ਕੋਈ ਨੌਲੇਜ ਵਾਲੀ, ਨਾ ਵਿਜ਼ਡਮ ਵਾਲੀ ਫਿਲਮ ਜਿਹੜੀ ਆ ਬਹੁਤ ਘੱਟ ਮਿ- ਮਿਲ- ਦੇਖਣ ਨੂੰ ਮਿਲਦੀ ਹੈ?
It all depend. Hollywood ਦੀਆਂ ਜਿਹੜੀਆਂ ਫਿਲਮਾਂ ਨੇ ਉਹ ਕਿੱਥੇ ਉਹ ਇੱਥੇ ਬਾਲੀਵੁੱਡ 'ਚ ਬਣਦੀਆਂ ਨੇ। This is all the kind of a thing ਜੋ ਸਾਡੀ ਆਡੀਅੰਸ ਡਿਮਾਂਡ ਕਰਦੀ ਹੈ। ਕੋਈ ਆਰਟ ਜਿਹੜੀ ਹੈ, ਕੋਈ ਸਾਡਾ ਕੋਈ ਆਪਣਾ ਖਿੱਤਾ ਨਹੀਂ ਗਾ। ਹੁਣ ਭੂਤ ਅੰਕਲ ਜਿਹੜੀ ਹੈ, ਅੱਜ ਬੁਕਾੜੀਆ ਸਾਹਿਬ ਨੇ ਬਣਾਈ ਹੈ, ਅਗਰ ਇਸ ਇਹ ਲੋਕਾਂ ਨੇ ਪਸੰਦ ਕਰਨਾ ਸ਼ੁਰੂ ਕਰਤਾ ਤਾਂ ਟ੍ਰੈਂਡ ਬਣ ਜਾਣਾ। ਤੇ ਨਹੀਂ, ਟ੍ਰੈਂਡ ਤੋਂ ਬਣਾਉਣ ਤੋਂ ਬੰਦੇ ਨੇ ਕੋਈ ਹਿੰਮਤ ਕਰੇ, ਇਹਨਾਂ ਨੇ ਹਿੰਮਤ ਕੀਤੀ ਹੈ, ਬਣ ਗਈ।
ਪ੍ਰੀਤੀ ਸਪਰੂ ਨੇ ਇਹ ਵੀ ਕਿਹਾ ਸੀ ਕਿ ਜਿਹੜੇ ਕਲਾਕਾਰ ਹੈ, ਜਿਹੜੇ ਆ ਜਿੰਨੇ ਵੀ ਸਿੰਗਰ ਏ, ਉਹ ਐਕਟਰ ਬਣ ਗਏ ਪੰਜਾਬੀ ਇੰਡਸਟਰੀ ਦੇ ਵਿੱਚ, ਔਰ ਹਰ ਕੋਈ ਜਿਹੜਾ ਸਿੰਗਰ ਹੈ ਐਕਟਰ ਬਣ ਜਾਂਦਾ, ਇਸ ਕਰਕੇ ਐਕਟਰਾਂ ਦੀ ਜਿਹੜੀ ਕਮੀ ਜਿਹੜੀ ਹੈ ਮਹਿਸੂਸ ਹੁੰਦੀ ਹੈ, ਇਸ ਕਰਕੇ ਵੀ ਫਿਲਮਾਂ ਜਿਹੜੀਆਂ।
ਮੈਂ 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 ਪ੍ਰੀਤੀ ਨੇ ਕੈਰੀਅਰ ਪੰਜਾਬੀ 'ਚ ਮੇਰੇ ਨਾਲ ਹੀ ਸ਼ੁਰੂ ਕੀਤਾ ਆਸਰਾ ਪਿਆਰ ਦੇ ਵਿੱਚ, ਤੇ ਮੈਂ ਪ੍ਰੀਤੀ ਦੀ ਬੜੀ ਇੱਜ਼ਤ ਕਰਨਾ ਔਰ ਪ੍ਰੀਤੀ ਮੇਰੀ ਕੁਲੀਗ ਹੈ।
ਮੇਰੇ ਮੇਰੇ ਨਾਲ ਔਰ ਜੋ ਕਹਿ ਰਹੀ ਹੈ ਉਹ ਸਭ ਸੱਚ ਹੈ, ਲੇਕਿਨ ਇਹ ਵੀ ਹੈ ਕਿ ਹਿੰਦੀ ਫਿਲਮਾਂ 'ਚ ਵੀ ਸਭ ਤੋਂ ਵੱਡਾ ਐਕਟਰ ਜਿਹੜਾ ਹੋਇਆ ਸੀ ਕੇ ਐਲ ਸਹਿਗਲ ਹੋਇਆ ਸੀ, ਉਹ ਬਹੁਤ ਵੱਡਾ ਸਿੰਗਰ ਵੀ ਸੀ। ਤੇ ਸਿੰਗਰਾਂ ਨੂੰ ਲੈ ਕੇ ਅਸੀਂ ਕਿ- ਕਿਸ਼ੋਰ ਕੁਮਾਰ ਬਹੁਤ ਵੱਡਾ ਸਿੰਗਰ ਸੀ। ਔਰ ਪ੍ਰੀਤੀ ਨੇ ਜੋ ਗੱਲ ਕਹੀ ਹੈ, ਬਿਲਕੁਲ ਸਹੀ ਕਹੀ ਹੈ ਤੇ ਐਕਟਰਾਂ ਨੂੰ ਵੀ ਹੁਣ ਸੋਚਣਾ ਚਾਹੀਦਾ, ਜਿਹੜੇ ਨਿਤਾੰਤ ਐਕਟਿੰਗ ਕਰਦੇ ਨੇ, ਹੋਰ ਕੁਝ ਨਹੀਂ ਕਰਦੇ, ਉਹਨਾਂ ਨੂੰ ਇਹਨਾਂ ਸਿੰਗਰਾਂ ਦੀ ਯੂਐਸਪੀ ਵੀ ਦੇਖਣੀ ਚਾਹੀਦੀ ਹੈ ਕਿ ਇਹ ਬਹੁਤ ਅੱਛੇ ਸਿੰਗਰ ਨੇ, ਲੋਕ ਇਹਨਾਂ ਨੂੰ ਪਸੰਦ ਕਰ ਰਹੇ ਨੇ, ਤੁਸੀਂ ਬਹੁਤ ਅੱਛੇ ਐਕਟਰ ਬਣੋ ਤੇ ਬਰਾਬਰੀ ਕਰ ਲਓ।
ਹਾਂ, ਬਸ ਸਹੀ।